ਇੱਕੋ ਸ਼ਰਾਬ ਦੇ ਨਾਲ ਪਿੰਡ 'ਚ ਚਾਰ ਜਣਿਆਂ ਦੀ ਮੌਤ ਹੋ ਗਈ, ਦੋ ਬਿਮਾਰ ਵੀ ਨੇ। ਕੀ ਲੱਗਦਾ ਸ਼ਰਾਬ 'ਚ ਜ਼ਹਿਰ ਸੀ, ਜ਼ਹਿਰੀਲੀ ਸੀ, ਘਟੀਆ ਸੀ, ਕੀ ਸੀ?
ਜ਼ਹਿ ਹਾਂ, ਜ਼ਹਿਰੀਲੀ ਤੀ ਜੀ ਜਿਹੜੀ ਫਿਰ ਮਰੇ ਨੇ ਜੀ।
ਜ਼ਹਿਰੀਲੀ ਸ਼ਰਾਬ ਪੀਣ ਨਾਲ ਚਾਰ ਲੋਕਾਂ ਦੀ ਮੌਤ ਹੋ ਗਈ ਹੈ। ਮੰਗਲਵਾਰ ਰਾਤ ਚਾਰ ਦੋਸਤਾਂ ਨੇ ਸ਼ਰਾਬ ਪੀਤੀ, ਪਰ ਬੁੱਧਵਾਰ ਸਵੇਰੇ ਉਹ ਸੁੱਤੇ ਉੱਠੇ ਹੀ ਨਹੀਂ, ਜਿਸ ਤੋਂ ਬਾਅਦ ਪਿੰਡ 'ਚ ਹੜਕੰਪ ਮਚ ਗਿਆ। ਚਾਰੋਂ ਵਿਅਕਤੀ ਗਰੀਬ ਦਲਿਤ ਪਰਿਵਾਰਾਂ ਨਾਲ ਸੰਬੰਧ ਰੱਖਦੇ ਸੀ। ਉਧਰ ਇਕੱਠੀਆਂ ਚਾਰ ਮੌਤਾਂ ਨਾਲ ਪਿੰਡ 'ਚ ਸੋਗ ਪਸਰ ਗਿਆ। ਇਹ ਮਾਮਲਾ ਸੰਗਰੂਰ ਦੇ ਪਿੰਡ ਗੁੱਜਰਾਂ ਦਾ ਹੈ। ਪਰਿਵਾਰਕ ਮੈਂਬਰਾਂ ਮੁਤਾਬਕ ਚਾਰੋਂ ਵਿਅਕਤੀ ਪਹਿਲਾਂ ਤੋਂ ਹੀ ਸ਼ਰਾਬ ਪੀਂਦੇ ਸੀ ਅਤੇ ਬੀਤੀ ਰਾਤ ਜਦੋਂ ਉਹਨਾਂ ਨੇ ਦੇਸੀ ਸ਼ਰਾਬ ਖਰੀਦ ਕੇ ਪੀਤੀ ਤਾਂ ਉਸ ਤੋਂ ਬਾਅਦ ਸਵੇਰੇ ਉੱਠੇ ਹੀ ਨਹੀਂ। ਪਰਿਵਾਰ ਦਾ ਇਲਜ਼ਾਮ ਹੈ ਕਿ ਸ਼ਰਾਬ ਜ਼ਹਿਰੀਲੀ ਸੀ ਅਤੇ ਸ਼ਰਾਬ ਨਾਲ ਹੀ ਚਾਰਾਂ ਦੀ ਮੌਤ ਹੋਈ ਹੈ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਹਾਂ, ਕਿੱਥੋਂ ਆਏ ਹੋ? ਤੁਹਾਡੇ ਕੀ ਲੱਗਦੇ ਸੀ ਇਹ, ਕੀ ਨਾਮ ਸੀ ਇਹਨਾਂ ਦਾ?
ਮੇਰਾ ਪਿੰਡ ਹੈਗਾ ਲੱਡਾ ਜੀ।
ਹਾਂਜੀ।
ਮੇਰਾ ਸਾਲਾ ਤੀ ਜੀ ਵੱਡਾ।
ਅੱਛਾ ਜੀ।
ਅਤੇ ਦਾਰੂ ਇਹ ਪਹਿਲਾਂ ਪੀਂਦੇ ਤੇ ਜੀ, ਹੁਣ ਪਰ ਹੁਣ ਘਟੇ ਹੋਏ ਤੇ ਜੀ।
ਹਾਂਜੀ। ਹਾਂਜੀ।
ਹੁਣ ਕੀ ਪਤਾ ਹੁਣ ਕਹੀ ਜਿਹੀ ਦਾਰੂ ਆਈ ਆ ਨਾ ਆਈ ਆ ਜੀ। ਹੁਣ ਨੁਕਸਾਨ ਤਾਂ ਹੁਣ ਇਹਨਾਂ ਨੂੰ ਪਤਾ ਵੀ ਕਿੰਨੇ ਕੁ ਮਤਲਬ ਪਹਿਲਾਂ ਹੋ ਗਏ ਜੀ।
ਠੀਕ ਹੈ। ਇੱਕੋ ਸ਼ਰਾਬ ਦੇ ਨਾਲ ਪਿੰਡ 'ਚ ਚਾਰ ਜਣਿਆਂ ਦੀ ਮੌਤ ਹੋ ਗਈ, ਦੋ ਬਿਮਾਰ ਵੀ ਨੇ। ਕੀ ਲੱਗਦਾ ਸ਼ਰਾਬ 'ਚ ਜ਼ਹਿਰ ਸੀ, ਜ਼ਹਿਰੀਲੀ ਸੀ, ਘਟੀਆ ਸੀ, ਕੀ ਸੀ?
ਜ਼ਹਿ ਹਾਂ, ਜ਼ਹਿਰੀਲੀ ਤੀ ਜੀ ਜਿਹੜੀ ਫਿਰ ਮਰੇ ਨੇ ਜੀ।
ਠੀਕ ਹੈ। ਤੁਹਾਡੇ ਪਿੰਡ ਦੇ ਲੋਕ ਕਹਿ ਰਹੇ ਨੇ ਕਿ ਪੰਚਾਇਤ ਨੂੰ ਵੀ ਪਤਾ ਸ਼ਰਾਬ ਕੌਣ ਵੇਚਦੇ ਨੇ, ਪੁਲਿਸ ਨੂੰ ਵੀ ਪਤਾ, ਕੋਈ ਕਾਰਵਾਈ ਨਹੀਂ ਕਰਦੇ। ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਉਹਨਾਂ 'ਤੇ ਫਿਰ ਹੋਣੀ ਚਾਹੀਦੀ ਕਾਰਵਾਈ ਜੀ।
ਠੀਕ।
ਦਾਖਲ। ਕੀ ਨਾਮ ਹੈ ਜੀ ਆਪਣਾ?
ਕੀ ਕੀ ਨਾਮ?
ਜੱਸੀ ਹੈ ਜੀ।
ਕਿਹੜਾ ਪਿੰਡ ਹੈ?
ਗੁੱਜਰਾਂ ਜੀ।
ਤੁਹਾਡਾ ਕੌਣ ਬਿਮਾਰ ਹੈ ਤੇ ਕਿ- ਕਿੰਨੇ ਬੰਦੇ ਡੈਥ ਹੋਈ ਹੈ?
ਦੇਵਰ ਜਾਈ ਚਾਰ ਪੰਜ ਦੀ ਹੋ ਗਈ ਮੌਤ।
ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਤਾਂ ਤੜਕੇ ਪਤਾ ਲੱਗਾ ਜੀ, ਉਲਟੀ ਕਰਦੇ ਸੀ ਜਦੋਂ।
ਕਿਸ ਚੀਜ਼ ਦੀ ਉਲਟੀ ਆ ਰਹੀ ਸੀ?
ਖੂਨ ਦੀ ਖੂਨ ਦੇ ਕਤਰੇ ਆਏ ਨੇ।
ਖੂਨ ਜੇ ਦੀ ਉਲਟੀ ਆਈ ਸੀ।
ਹੁਣ ਕਿੱਥੇ ਨੇਗੇ?
ਹੁਣ ਦਾਖਲ ਕਰਿਆ ਹੋਇਆ ਜੀ ਸੰਗਰੂਰ।
ਕੀ ਨਾਮ ਹੈਗਾ ਉਹਨਾਂ ਦਾ?
ਲਾਡੀ ਹੈ ਜੀ।
ਤੁਹਾਡੇ ਕੀ ਲੱਗਦੇ ਨੇ?
ਦੇਵਰ ਹੈ ਜੀ ਮੇਰਾ।
ਕਿਵੇਂ ਦੇਖਦੇ ਹੋ? ਕੌਣ ਦੇ ਰਿਹਾ ਸੀ ਨਕਲੀ ਸ਼ਰਾਬ?
ਉਰੀ ਵੇਚਦੇ ਨੇ ਜੀ, ਬਹੁਤ ਵੇਚਦੇ ਨੇਗੇ ਸ਼ਰਾਬ।
ਹੂੰ। ਕਦੋਂ ਪੀਤੀ ਸੀ?
ਪੀਂਦੇ ਤਾਂ ਰੋਜ਼ ਹੀ ਨੇ ਵੀ ਰੈੜੀ ਰਾਤ ਪਰਸੋਂ ਪੀਤੀ ਹੈਗੀ।
ਕਿੱਥੇ ਬਹਿ ਕੇ ਪੀਤੀ ਸੀ ਉਹਨਾਂ ਨੇ?
ਉਰੀ ਪੀਂਦੇ ਨੇ ਜੀ, ਇੱਥੇ ਬਾਹਰ ਹੀ ਪੀਂਦੇ ਨੇ।
ਹੂੰ। ਵੇਚ ਕੇ ਕਿੱਥੇ ਜਾਂਦੇ ਨੇ?
ਉਰੀ ਵੇਚਦੇ ਨੇ ਜੀ, ਉਰੀ ਫੜ ਲੈਂਦੇ ਨੇ ਬੋਤਲ।
ਠੀਕ ਹੈ।
ਤਾਂ ਹੁਣ ਕਿਸ ਤਰ੍ਹਾਂ ਦੀ ਹਾਲਤ ਹੈਗੀ?
ਹਾਂ
ਹਸਪਤਾਲ 'ਚ ਕੋਈ ਮੈਸੇਜ ਆਇਆ ਤੁਹਾਨੂੰ?
ਹਾਂ ਜੀ, ਕਹਿੰਦੇ ਬੁਰੀ ਹਾਲਤ ਹੈ ਹਾਲੇ ਤਾਂ, ਠੀਕ ਨਹੀਂ ਹੈਗਾ।
ਹਾਲੇ ਤਾਂ ਬੁਰੀ ਹਾਲਤ ਹੈ, ਦਿਖਣੋਂ ਵੀ ਹਟ ਗਿਆ, ਦਿਖਣੋਂ ਹਟ ਗਿਆ,
ਹਾਂ, ਇਹ ਦਿਖਦਾ ਜਿਹਾ ਵੀ ਨਹੀਂ ਹੈਗਾ।
ਠੀਕ ਹੈ।
ਬੁਰਾ ਹਾਲਤ ਹੈ ਅੱਖਾਂ ਦਾ।
ਫੋਟੋ ਦੇ ਉਹਨਾਂ ਦੀ।
ਜਦਕਿ ਪਿੰਡ ਵਾਸੀਆਂ ਮੁਤਾਬਕ ਤਿੰਨ ਤੋਂ ਚਾਰ ਹੋਰ ਵਿਅਕਤੀ ਹਾਲੇ ਵੀ ਹਸਪਤਾਲ 'ਚ ਭਰਤੀ ਨੇ, ਜਿਨ੍ਹਾਂ ਨੂੰ ਖੂਨ ਦੀਆਂ ਉਲਟੀਆਂ ਆ ਰਹੀਆਂ ਨੇ ਅਤੇ ਉਹ ਬਚਣਗੇ ਜਾਂ ਫਿਰ ਨਹੀਂ, ਕੁਝ ਵੀ ਨਹੀਂ ਕਿਹਾ ਜਾ ਸਕਦਾ। ਪਿੰਡ ਵਾਸੀਆਂ ਦਾ ਇਲਜ਼ਾਮ ਹੈ ਕਿ ਇਲਾਕੇ 'ਚ ਨਕਲੀ ਸ਼ਰਾਬ ਧੜੱਲੇ ਨਾਲ ਵਿਕਦੀ ਹੈ, ਜਿਸ ਦਾ ਪ੍ਰਸ਼ਾਸਨ ਅਤੇ ਪਿੰਡ ਦੇ ਸਰਪੰਚ ਤੱਕ ਨੂੰ ਵੀ ਪਤਾ ਹੈ, ਪਰ ਕੋਈ ਵੀ ਉਹਨਾਂ ਖਿਲਾਫ ਕਾਰਵਾਈ ਕਰਨ ਨੂੰ ਤਿਆਰ ਨਹੀਂ।
ਕਿਆ- ਕੀ ਨਾਮ ਹੈ ਜੀ ਤੁਹਾਡਾ ਤੇ ਅੱਜ ਪਿੰਡ ਦੇ ਵਿੱਚ ਇੱਕ ਦੁਖਦਾਈ ਘਟਨਾ ਵਾਪਰੀ ਆ, ਚਾਰ ਅ, ਦੀ ਮੌਤ ਹੋਈ ਆ, ਪੂਰੀ ਗੱਲ ਜਾਣਨਾ ਚਾਹੁੰਦੇ ਹਾਂ।
ਮੈਂ ਸੁਖਦੇਵ ਸਿੰਘ ਚੱਠਾ, ਬਲਾਕ ਸੰਮਤੀ ਮੈਂਬਰ ਦਿੜਬਾ, ਪਿੰਡ ਗੁੱਜਰਾਂ ਦਾ ਵਾਸੀ ਹਾਂ ਅਤੇ ਸਾਡੇ ਪਿੰਡ ਚਾਰ ਮੌਤਾਂ ਹੋਈਆਂ ਨੇ ਜ਼ਹਿਰੀਲੀ ਸ਼ਰਾਬ ਨਾਲ ਅਤੇ ਤਿੰਨ ਚਾਰ ਮਰੀਜ਼ ਹਾਲੇ ਸੰਗਰੂਰ ਦਾਖਲ ਨੇ ਅਤੇ ਉਹਨਾਂ ਦੇ ਪਤਾ ਨਹੀਂ ਵਿਚਾਰਿਆਂ ਦੇ ਬਚਣਗੇ ਕਿ ਨਹੀਂ ਬਚਣਗੇ। ਸ਼ਰੇਆਮ ਜ਼ਹਿਰੀਲੀ ਸ਼ਰਾਬ ਵਿਕਦੀ ਹੈ, ਸਭ ਨੂੰ ਪਤਾ, ਪ੍ਰਸ਼ਾਸਨ ਨੂੰ ਪਤਾ, ਪੰਚਾਇਤ ਨੂੰ ਪਤਾ ਅਤੇ ਕੋਈ ਕਾਰਵਾਈ ਨਹੀਂ ਹੋ ਰਹੀ।
ਕਿੱਥੋਂ ਆ ਰਹੀ ਹੈ ਸ਼ਰਾਬ ਇਹ?
ਸ਼ਰਾਬ ਤਾਂ ਸਾਨੂੰ ਕੀ ਪਤਾ ਕਿੱਥੋਂ ਆ ਰਹੀ ਸ਼ਰਾਬ, ਉਹ ਤਾਂ ਹਰਿਆਣੀ ਬੋਲਦੇ ਨੇ, ਇੱਥੇ ਨਜਾਇਜ਼ ਸ਼ਰਾਬ ਤਿਆਰ ਕਰਦੇ ਨੇ ਅਤੇ ਵੇਚਦੇ ਨੇ।
ਜਿਹੜੇ ਇਹ ਸਾਰੇ ਤੁਸੀਂ ਦੱਸ ਰਹੇ ਹੋ ਕਿ ਬਿਮਾਰ ਪਏ ਨੇ, ਜਿਨ੍ਹਾਂ ਦੀ ਮੌਤ ਹੋਈ, ਇਕੱਠੇ ਸ਼ਰਾਬ ਪੀ ਰਹੇ ਸੀਗੇ ਜਾਂ ਪਿੰਡ ਦੇ ਵਿੱਚ ਸਪਲਾਈ ਹੁੰਦੀ ਹੈਗੀ?
ਪਿੰਡ ਦੇ ਵਿੱਚ ਸਪਲਾਈ ਹੁੰਦੀ ਹੈ, ਇਕੱਠੇ ਤਾਂ ਨਹੀਂ ਪੀਤੀ ਹੋਣੀ, ਜਾਂ ਅਲੱਗ ਅਲੱਗ ਹੀ ਪੀਤੀ ਸ਼ਰਾਬ ਤਾਂ ਉਸੇ ਬੰਦੇ ਤੋਂ ਪੀਤੀ ਤੋਂ ਲਈ ਹੈ ਸਾਰਿਆਂ ਨੇ, ਚਾਹੇ ਅਲੱਗ ਅਲੱਗ ਪੀਤੀ ਚਾਹੇ ਇਕੱਠੇ ਪੀਤੀ ਹੈ।
ਇੱਕ ਚੀਜ਼ ਕਿਵੇਂ ਦੇਖਦੇ ਹੋ, ਜਿਹੜੇ ਸਪਲਾਇਰ ਨੇ ਉਹ ਇਕੱਠੀ ਸ਼ਰਾਬ ਲੈ ਕੇ ਆਉਂਦੇ ਨੇ, ਕੁਛ ਨਹੀਂ ਪਤਾ ਕਿੰਨੀਆਂ ਕੁ ਪੇਟੀਆਂ ਹੁਣ ਹਜੇ ਵੀ ਸ਼ਰਾਬ ਉਹਦੇ ਘਰੇ ਹੋ ਸਕਦੀ ਆ ਵੇਚਣ ਵਾਲੇ ਦੇ, ਉਹ ਹੋਰ ਵੀ ਨੁਕਸਾਨ ਹੋ ਸਕਦਾ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਉਹ ਤਾਂ ਪੇਟੀਆਂ ਆਉਂਦੀਆਂ ਨੇ ਜੇ ਗੱਡ ਸ਼ਰਾਬ ਆਉਂਦੀ ਹੈ ਬਾਹਰੋਂ, ਸਾਰੇ ਪ੍ਰਸ਼ਾਸਨ ਦੇ ਨੱਕ ਥੱਲੇ ਆਉਂਦੀ ਹੈ, ਸਾਰਾ ਪਤਾ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਸਾਰਾ ਪਤਾ ਹੈਗਾ।
ਅ- ਅੱਛਾ, ਪੁਲਿਸ ਕਹਿ ਰਹੀ ਹੈ ਕਿ ਤੁਹਾਡੇ ਪਿੰਡ ਦਾ ਹੀ ਮੁੰਡਾ ਹੈ, ਉਸ ਦੇ ਖਿਲਾਫ ਕਾਰਵਾਈ ਉਹ ਕਰਨ ਜਾ ਰਹੀ ਹੈ, ਉਸ ਨੂੰ ਗ੍ਰਿਫਤਾਰ ਕਰਨ ਲਈ ਤਿਆਰ, ਉਹਨਾਂ ਦੀਆਂ ਜਿਹੜੀ ਛਾਪੇਮਾਰੀਆਂ ਜਾਰੀ ਨੇ, ਕਿ ਉਹੀ ਸਪਲਾਈ ਕਰਦਾ ਸੀ, ਕਿ ਠੇਕੇ ਵਾਲੀ ਸ਼ਰਾਬ ਸੀ ਪੰਜਾਬ ਦੀ, ਪੰਜਾਬ ਦਾਰੂ ਜਿਹਨੂੰ ਸੌਫੀਆ ਦਾਰੂ ਕਹਿੰਦੇ ਆ, ਉਹ ਦਾਰੂ ਸੀ।
ਕਿ ਅੱਜ ਤੋਂ ਪਹਿਲਾਂ ਪ੍ਰਸ਼ਾਸਨ ਨੂੰ ਪਤਾ ਨਹੀਂ ਸੀ ਵੀ ਇੱਥੇ ਸ਼ਰਾਬ ਨਜਾਇਜ਼ ਵਿਕਦੀ ਹੈ? ਪ੍ਰਸ਼ਾਸਨ ਪਹਿਲਾਂ ਹੀ ਫੜਦਾ ਰਿਹਾ ਉਹਨੂੰ, ਉੱਥੇ ਜਾ ਕੇ ਛੱਡ ਦਿੰਦੇ ਸੀ ਰਸਤੇ 'ਚ ਜਾ ਕੇ ਲੈ ਕੇ ਪੈਸੇ।
ਇਹ ਇਹ ਬੰ-
ਸੌਂਫੀਆ ਸੌਂਫੀਆ ਸ- ਪ੍ਰਸ਼ਾਸਨ ਨੂੰ ਕੀ ਪਤਾ ਸੌਂਫੀਆ ਪੀਤੀ ਉਹਨਾਂ ਨੇ? ਜੇ ਪ੍ਰਸ਼ਾਸਨ ਨੂੰ ਪਤਾ ਵੀ ਸੌਂਫੀਆ ਪੀਤੀ ਹੈ ਤਾਂ ਪ੍ਰਸ਼ਾਸਨ ਨੂੰ ਪਤਾ ਵੀ ਸੌਂਫੀਆ ਜ਼ਹਿਰੀਲੀ ਸੀ। ਜੇ ਸ਼ਰਾਬ ਨੂੰ ਇਹਨਾਂ ਪ- ਪ੍ਰਸ਼ਾਸਨ ਨੂੰ ਇਹਨਾਂ ਪਤਾ ਵੀ ਸੌਂਫੀਆ ਪੀਤੀ ਹੈ ਤੇ ਫਿਰ ਉਹਨਾਂ ਨੂੰ ਇਹ ਵੀ ਪਤਾ ਸੀ ਵੀ ਉਹ ਕਿੱਥੋਂ ਆਈ ਹੈ।
ਜੇ- ਜੇ- ਜਿਹੜਾ ਨੌਜਵਾਨ ਤੁਸੀਂ ਕਹਿ ਰਹੇ ਹੋ ਜਿਹਦਾ ਨਾਮ ਆ ਰਿਹਾ ਹੈਗਾ, ਇਹ ਪਹਿਲਾਂ ਵੀ ਦਾਰੂ ਦੇ ਮਾਮਲੇ 'ਚ ਫੜਿਆ ਗਿਆ ਜਾਂ ਕੁਛ?
ਕੀ ਮੰਗ ਕਰਦੇ ਹੋ ਤੁਸੀਂ?
ਕਈ ਵਾਰੀ ਫੜੇ ਗਏ ਨੇ, ਇਕੱਲਾ ਨਹੀਂ ਫੜਿਆ ਕਿ ਹੋਰ ਵੀ ਕਈ ਫੜੇ ਗਏ ਨੇ ਤੇ ਛੱਡ ਦਿੰਦੇ ਨੇ, ਕਿਸੇ ਦੇ ਅੱਜ ਤੱਕ ਪਰਚਾ ਨਹੀਂ ਹੋਇਆ।
ਹੁਣ ਕੀ ਮੰਗ ਕਰਦੇ ਹੋ?
ਮੰਗ ਤਾਂ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਜੋ ਪੀੜਤ ਪਰਿਵਾਰ ਨੇ ਉਹਨਾਂ ਦੀ ਸਰਕਾਰ ਸਹਾਇਤਾ ਕਰੇ।
ਠੀਕ ਹੈ, ਠੀਕ ਹੈ ਜੀ।
ਤੇ ਮਰਨ ਵਾਲੇ ਵਿਅਕਤੀਆਂ ਦੀ ਪਛਾਣ ਭੋਲਾ ਸਿੰਘ ਉਮਰ ਪੰਜਾਹ ਸਾਲ, ਬਿਆਲੀ ਸਾਲਾ ਨਿਰਮਲ ਸਿੰਘ, ਪ੍ਰਗਟ ਸਿੰਘ ਬਿਆਲੀ ਸਾਲ ਅਤੇ ਤੀਹ ਸਾਲਾ ਜਗਜੀਤ ਸਿੰਘ ਦੇ ਰੂਪ ਵਿੱਚ ਹੋਈ ਹੈ। ਉਧਰ ਘਟਨਾ ਤੋਂ ਬਾਅਦ ਥਾਣਾ ਦਿੜਬਾ ਦੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਸੰਗਰੂਰ ਤੋਂ ਅਮਨਦੀਪ ਸਿੰਘ ਮਾਝਾ, Central Punjab TV.